ਇੱਥੇ ਆ ਕੇ ਜਿਹੜਾ ਹੱਥ ਜੋੜ ਕੋਈ ਖੜਦਾ,
ਦੀ ਝੋਲੀ ਦਾਤਾ ਰਹਿਮਤਾਂ ਨਾ ਭਰਦਾ।
ਇੱਥੇ ਆ ਕੇ ਜਿਹੜਾ ਹੱਥ ਜੋੜ ਕੋਈ ਖੜਦਾ,
ਦੀ ਝੋਲੀ ਦਾਤਾ ਰਹਿਮਤਾਂ ਨਾ ਭਰਦਾ।
ਸਭਨਾ ਤੋਂ ਉੱਚੀ, ਸਭਨਾ ਤੋਂ ਉੱਚੀ ਸੰਸਾਰ ਵਿੱਚ ਸ਼ਾਨ ਹੈ, ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ, ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ। ਹਾਂ ਤੇਰੀ ਜੋ ਇਲਾਹੀ ਬਾਣੀ, ਹਾਂ ਤੇਰੀ ਜੋ ਇਲਾਹੀ ਬਾਣੀ ਜਨਮ ਸਵਾਰਦੀ, ਜ਼ਿੰਦਗੀ ਦੀ ਬੇੜੀ ਭਵ ਸਾਗਰਾਂ ਤੋਂ ਤਾਰਦੀ।
ਇੱਥੇ ਆ ਕੇ, ਇੱਥੇ ਆ ਕੇ ਜ਼ਿੰਦਗੀ ਦਾ ਮਿਲਦਾ ਗਿਆਨ ਹੈ। ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ।
ਤੇਰੀ ਜੋ ਇਲਾਹੀ ਬਾਣੀ ਜਨਮ ਸਵਾਰਦੀ,
ਦੀ ਬੇੜੀ।
ਸਾਗਰਾਂ ਚੋਂ ਤਾਰਦੀ।
ਤੇਰੀ ਜੋ ਇਲਾਹੀ ਬਾਣੀ ਜਨਮ ਸਵਾਰਦੀ।
ਜ਼ਿੰਦਗੀ ਦੀ ਬੇੜੀ ਭਵ ਸਾਗਰਾਂ ਚੋਂ ਤਾਰਦੀ।
ਜ਼ਿੰਦਗੀ ਦਾ ਇੱਥੇ ਆ ਕੇ,
ਜ਼ਿੰਦਗੀ ਦਾ ਇੱਥੇ ਆ ਕੇ
ਮਿਲਦਾ ਗਿਆਨ ਹੈ। ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ। ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ। ਸੱਚਾ ਹੈ ਤਖਤ ਤੇ ਵੱਡਾ ਦਰਬਾਰ ਹੈ।
ਨੂੰ ਇੱਥੇ ਆ ਕੇ ਮਿਲਦਾ ਪਿਆਰ ਹੈ।
ਸੱਚਾ ਹੈ ਤਖਤ ਤੇ ਵੱਡਾ ਦਰਬਾਰ ਹੈ।
ਨੂੰ ਇੱਥੇ ਆ ਕੇ ਮਿਲਦਾ ਪਿਆਰ ਹੈ।
ਸ਼ਾਂਤ ਹੁੰਦੇ ਤੋਂ ਹੋਇਆ ਜੋ
ਦਿਲੀ ਅਰਮਾਨ ਹੈ। ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ।
ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ। ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ। ਓ ਓ।
ਬਾਣੀ ਧੁਰੋਂ ਅਕਾਲ ਨੇ ਆਪ ਭੇਜੀ। ਇਹ ਬਾਣੀ ਧੁਰੋਂ ਅਕਾਲ ਨੇ ਆਪ ਭੇਜੀ, ਆਪ ਇਹਦੇ ਵਿੱਚ ਕਰੀ ਨਿਵਾਸ ਬੈਠਾ। ਬਾਣੀ ਲਿਖਵਾ ਰਹੇ ਨੇ ਗੁਰੂ ਅਰਜਨ, ਲਿਖਦਾ ਪਿਆ ਹੈ ਭਾਈ ਗੁਰਦਾਸ ਬੈਠਾ। ਜਾਤ ਪਾਤ ਮਜਬਾਂ ਦੇ ਤੋੜੇ ਸੰਗਲ, ਛੀਂਬਾ ਨਾਈ ਹੈ ਬ੍ਰਾਹਮਣ ਦੇ ਪਾਸ ਬੈਠਾ। ਇੱਕ ਪੰਨੇ ਤੇ ਬੈਠਾ ਹੈ ਗੁਰੂ ਨਾਨਕ, ਦੂਜੇ ਪੰਨੇ ਤੇ ਭਗਤ
ਰਵਿਦਾਸ ਬੈਠਾ।
ਐਸੇ ਦੀਨ ਦਿਆਲ ਸਤਿਗੁਰੂ ਸਾਂਝੀਵਾਲਤਾ ਦੇ ਪ੍ਰਤੀਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਮੁਬਾਰਕ ਸੀਸ ਝੁਕਾਓ, ਕੁਝ ਕਹਿਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨ ਬਿਰਤੀ ਲੈ ਕੇ ਚੱਲ ਗਏ, ਜਿੱਥੋਂ ਕਿ ਪਿਛਲੇ ਪੜਾਅ ਤੇ ਇਤਿਹਾਸ ਦੀ ਕੜੀ ਨੂੰ ਮੈਂ ਛੱਡਿਆ ਸੀ, ਉੱਥੋਂ ਕੁ ਪਕੜਨ ਦਾ ਯਤਨ ਕਰਦਾ। ਗੱਲ ਮੈਂ ਇਹ ਬੇਨਤੀ ਕੀਤੀ ਸੀ ਵੀ ਗੱਲ ਕੱਲੇ ਕੁੰਜੀਆਂ ਦੀ ਨਹੀਂ ਵੀ ਕੁੰਜੀਆਂ ਲੈ ਕੇ ਪੀਰ ਭੀਖਮ ਸ਼ਾਹ ਨੇ ਗਾੜੀ ਕਰ ਦਿੱਤੀਆਂ।
ਇਹਨੂੰ ਜਦੋਂ ਮੈਂ ਵਾਚਣ ਦਾ ਯਤਨ ਕੀਤਾ ਵੀ ਇੱਕ ਹੈ ਇਸਲਾਮ ਧਰਮ ਦਾ ਬੰਦਾ, ਪੜ੍ਹਿਆ ਲਿਖਿਆ ਹੋਵੇਗਾ, ਪੰਜ ਵਕਤ ਦਾ ਨਮਾਜ਼ੀ ਵਿਦਵਾਨ ਹੋਵੇਗਾ, ਜਾਂਦਿਆਂ ਕੁੰਜੀਆਂ ਤਾਂ ਨਹੀਂ ਗਾੜੀ ਕਰ ਦਿੱਤੀਆਂ ਹੋਣਗੀਆਂ। ਆਪਾਂ ਕਿਸੇ ਬੰਦੇ ਦੇ ਕੋਲੋਂ ਕੋਈ ਚੀਜ਼ ਮੰਗਦੇ ਪਹਿਲਾਂ ਉਹਨੂੰ ਪੁੱਛਦੇ, ਫਲਾਣਾ ਸਿਆਂ ਤੇਰਾ ਕੀ ਹਾਲ ਹੈ, ਤੇਰੇ ਪਰਿਵਾਰ ਦਾ ਕੀ ਹਾਲ ਹੈ, ਬੱਚੇ ਠੀਕ ਠਾਕ ਆ ਸਭ? ਫਿਰ ਆਪਾਂ ਅਗਲੀ ਗੱਲ ਆਪਣੇ ਮਤਲਬ ਦੀ ਸ਼ੁਰੂ ਕਰਦੇ। ਫਿਰ ਉਹ ਜਦੋਂ ਮੈਂ ਵਾਚਣ ਦਾ ਯਤਨ ਕੀਤਾ ਤੇ ਮੇਰੀ ਨਿਗਾਹ ਦੇ ਗਾੜੀ ਇੱਕ ਕੁਰਾਨ ਸ਼ਰੀਫ ਦੀ ਆਇਤ ਆਈ, ਜਿਹੜੀ ਇਸ ਪੀਰ ਭੀਖਮ ਸ਼ਾਹ ਨੇ ਗੋਡੇ ਮੂੰਹ ਤੇ ਮਾਰ ਕੇ ਗੁਰੂ ਕਲਗੀਧਰ ਦੇ ਪੰਘੂੜੇ ਲਾਗੇ ਪੜ੍ਹੀ। ਇਹਨੇ ਜਾ ਕੇ ਉਚਾਰਨ ਕੀਤਾ, ਕਹਿੰਦਾ ਮੰਮੀ ਇੱਕ ਤੁਲ ਮੋਮਨਾ, ਮੋਮਨ ਕਹਿੰਦੇ ਮੁਸਲਮਾਨ ਨੂੰ। ਇਹਨੇ ਪੜ੍ਹਿਆ, ਕਹਿੰਦਾ ਮੰਮੀ ਇੱਕ ਤੁਲ ਮੋਮਨਾ ਮੁਤਿਆਮ ਤੁਲ ਫਜ਼ਲੂ ਜ਼ਹਨਮਾ ਗਜ਼ਬੁਲ ਅਲਾਹਮ ਅਜ਼ਾਬੁਲ ਅਮੀਨ। ਇਹਦਾ ਮਤਲਬ ਸੀ ਕਿ ਕੀ ਤੁਸੀਂ ਮੋਮਨਾਂ ਦੇ ਰਾਖੇ ਬਣ ਕੇ ਆਏ ਹੋ, ਮੁਸਲਮਾਨਾਂ ਦੇ? ਫਿਰ ਮੇਰੇ ਮਨ ਚ ਆਇਆ ਕਿ ਜੇ ਇਹਨੇ ਇਹ ਪੜ੍ਹੀ ਆ ਤੇ ਭਗਵਤ ਗੀਤਾ ਦਾ ਵੀ ਹੋ ਸਕਦਾ ਕੋਈ ਸ਼ਲੋਕ ਪੜ੍ਹਿਆ ਹੋਵੇਗਾ, ਕਿਉਂਕਿ ਇਹਦੇ ਤੋਂ ਪਹਿਲਾਂ ਉਚਾਰਨ ਹੋ ਚੁੱਕੀ ਆ ਕੁਰੂਕਸ਼ੇਤਰ ਦੇ ਮੈਦਾਨ 'ਚ। ਉਹ ਮੇਰੀ ਨਿਗਾਹ ਦੇ ਗਾੜੀਓਂ ਭਗਵਤ ਗੀਤਾ ਦਾ ਇੱਕ ਸ਼ਲੋਕ ਨਿਕਲਿਆ ਜਿਹੜਾ ਇਹਨੇ ਪੰਘੂੜੇ ਲਾ ਕੇ ਪੜ੍ਹਿਆ। ਉਹ ਇਹਨੇ ਪੜ੍ਹਿਆ ਹਿਮਾਲਿਆ ਸਮਾਰਪਿਆ ਯਾਦਵ ਸਿੰਧੂ ਸੋਮ ਤਤ ਦੇਵ ਨਿਰਮਤ ਦੇਵ ਹਿੰਦੂ ਸਤਾਨ ਬਿਮੁਚਤੇ। ਹਿੰਦੂਆਂ ਦੇ ਰਾਖੇ ਬਣ ਕੇ ਆਏ ਹੋ। ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਦੇ ਮਨ ਦਾ ਸ਼ੰਕਾ ਦੂਰ ਕਰ ਦਿੱਤਾ, ਦੋਨਾਂ ਤੇ ਹੱਥ ਰੱਖਿਆ, ਇੱਥੋਂ ਤੱਕ ਆਪਾਂ ਹੁਣ ਤੁਹਾਡਾ ਟਿਕਾ ਬੜਾ ਬਣਿਆ। ਤੇ ਮੈਂ ਬੇਨਤੀ ਕਰਨ ਲੱਗਾ ਕਿ ਜਿਹੜਾ ਅਸੀਂ ਢਾਡੀਆਂ ਕਵੀਸ਼ਰਾਂ ਨੇ ਅੱਜ ਦੇ ਦਿਨ ਗੁਰੂ ਕਲਗੀਧਰ ਮਹਾਰਾਜ ਦਾ ਢੋਲ ਘੁਮਾਇਆ, ਅਸੀਂ ਤੁਸੀਂ ਨਹੀਂ, ਅਸੀਂ ਅਸੀਂ ਤੁਹਾਨੂੰ ਸੁਣਾਇਆ, ਤੁਸੀਂ ਸੁਣ ਕੇ ਬੜੇ ਖੁਸ਼ ਹੋਏ ਵੀ ਵਾਹ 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 ਵਾਹ। ਤੇ ਮੈਂ ਤੱਕਦਾ ਰਹਿਣਾ ਜੱਟ ਕਰਕੇ ਅਸੀਂ ਗੁਰੂ ਕਲਗੀਧਰ ਦੀ ਜ਼ਿੰਦਗੀ ਨਾਲ ਖਿਲਵਾੜ ਕੀ ਕੀਤਾ ਭਲਾ? ਆਖੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਜਿਹਨੂੰ ਸ਼ੱਕ ਹੋਵੇ ਉਹ ਆਪਣੇ ਘਰ ਵਿੱਚ ਪ੍ਰੈਕਟੀਕਲ ਕਰਕੇ ਵੇਖਿਓ ਵੀ ਕਰ ਸਕਦਾ ਕਿ ਨਹੀਂ ਕਰ ਸਕਦਾ। ਗੁਰੂ ਕਲਗੀਧਰ ਹਾਣੀਆਂ ਨਾਲ ਖੇਡਦੇ ਨੇ ਤੇ ਨੌਜਵਾਨ ਲੜਕੀਆਂ ਪਾਣੀ ਦੇ ਘੜੇ ਭਰ ਕੇ ਤੇ ਆਪਣੇ ਸਿਰ ਤੇ ਰੱਖ ਕੇ ਤੁਰੀਆਂ ਜਾਂਦੀਆਂ। ਤੇ ਗੁਰੂ ਗੋਬਿੰਦ ਸਿੰਘ ਜੀ ਕੀ ਕਰਦੇ? ਗੋਬਿੰਦ ਰਾਏ ਜੀ ਗਲੇ ਦੇ ਵਿੱਚ ਗਲੇਲਾ ਪਾਉਂਦੇ ਆ ਤੇ ਜਿਹੜਾ ਸਿਰ ਤੇ ਮਟਕਾ ਰੱਖਿਆ, ਨੌਜਵਾਨ ਲੜਕੀ ਨੇ ਮਾਰ ਕੇ ਮਟਕਾ ਤੋੜ ਕੇ ਮਟਕਾ ਵੀ ਮਟਕੇ ਦੇ ਸਿਰ ਤੇ ਭਰ ਦਿੱਤਾ। ਗੁਰੂ ਕਲਗੀਧਰ ਨੇ ਪਾਣੀ ਕਿੱਥੋਂ ਲਿਆਉਣਾ? ਗੁਰੂ ਦੀ ਧੀ ਭੈਣ ਦੇ ਸਿਰ ਤੇ। ਇੱਕ ਬੇਨਤੀ ਕਰਾਂਗਾ, ਭਿਰਾ ਗਵਾਚਾ ਬੰਦਾ ਵੀ ਹੱਥ ਰੱਖੀ ਕਰਦਾ ਜਿਹੜੀ ਅਸੀਂ ਗੁਰੂ ਗ੍ਰੰਥ ਸਾਹਿਬ ਬੇਇੱਜ਼ਤਾ ਬੰਦਾ ਹੋਵੇ ਨਾ, ਕਮਲਾ ਕਮਲਾ ਵੀ ਹੋਵੇ, ਪਿੰਡ ਦੀ ਧੀ ਭੈਣ ਘੜਾ ਚੁੱਕ ਕੇ ਤੁਰੀ ਜਾਵੇ, ਉਹ ਦਾਨਾ ਬੰਦਾ ਵੀ ਨਹੀਂ ਧੀ ਮਾਰ ਕੇ ਤੋਰਦਾ। ਅਸੀਂ ਜਿਹੜਾ ਕੁੱਲ ਕਾਇਨਾਤ ਤੁਹਾਡਾ ਗੁਰੂ ਗੋਬਿੰਦ।
ਮਹਾਰਾਜ ਉਹਦੇ ਕੋਲੋਂ ਘੜੇ ਭਰਵਾਈ ਜਾਂਦੇ ਆ, ਪਤਾ ਤੁਹਾਨੂੰ ਪਿੱਛੋਂ ਅਗਲਿਆਂ ਨੇ ਤੁਹਾਨੂੰ ਇਸੇ ਦਿਨਾਂ 'ਚ ਖਾਲਸਾ ਕਰ ਦਿੱਤਾ। ਜਦੋਂ ਤੁਸੀਂ ਕਹੋਗੇ ਨਾ ਵੀ ਤੁਹਾਡਾ ਪਰਿਵਾਰ ਹੋਰ ਜਿਨ੍ਹਾਂ ਦੇ ਬੱਚੇ ਚੁੱਕ ਕੇ ਲਿਆ ਜਾਂਦਾ, ਇਹ ਤੁਹਾਡੇ ਵਾਲਾ ਵੀ ਮੁੜ ਕੇ ਇਮਾਨਦਾਰ ਰਿਹਾ, ਉਹ ਵੀ ਲੋਕਾਂ ਦੀ ਧੀ ਭੈਣ ਦੀ ਇੱਜ਼ਤ ਨਾਲ ਖਿਲਵਾੜ ਕਰਦਾ ਰਿਹਾ। ਤੇ ਮੈਨੂੰ ਗੱਲ ਨਹੀਂ ਪਚਦੀ, ਨਾ ਪੜ੍ਹੇ ਅੱਜ ਨਾ ਪਚੇ ਕੱਲ੍ਹ, ਤੇ ਜਦੋਂ ਤੱਕ ਬਤੌਰ ਧਾਰੀ ਹਾਂ ਨਾ ਉਦੋਂ ਤੱਕ ਇਹਨਾਂ ਸਟੇਜ ਤੇ ਨਹੀਂ ਕਹਿਣਾ ਤੇ
ਉਹ ਤਾਂ ਲੈ ਆ ਗੁਰਜੀਤ, ਕਿੰਨੀ ਪਈ ਆ?
ਹੁਣ ਤੁਸੀਂ ਕਹੋਗੇ ਵੀ ਉਹਨੇ ਗਲੇਲੇ ਕਰੇ
ਉਹ ਥਾਲ ਦੇ ਦੇ ਭਾਪੇ ਨੂੰ।
ਉਹ ਗਲੇਲੇ ਘੜੇ ਭੰਨਣ ਵਾਸਤੇ ਥੋੜਾ ਭਾਈ, ਉਹ ਜਦੋਂ ਪੜ੍ਹਦੇ ਆ ਪਤਾ ਲੱਗਦਾ ਹੈ, ਮਹਾਰਾਜ ਨੇ ਪਹਿਲਾਂ ਗਲੇਲਾਂ ਤਿਆਰ ਕੀਤੀਆਂ, ਗਲੇਲੇ ਬਣਾਏ, ਤੇ ਜਿਹੜੇ ਨਾਲ ਹਾਣੀ ਖੇਡਦੇ ਸੀ ਨਾ, ਉਹਨਾਂ ਲਈ ਫੌਜ ਦੇ ਦੋ ਧੜੇ ਬਣਾ ਦਿੱਤੇ ਮਹਾਰਾਜ ਨੇ। ਮੁੱਠੀ ਮੁੱਠੀ ਦੀ ਲੜਾਈ ਕਰਨੀ, ਜਿਹੜਾ ਧੜਾ ਜਿੱਤ ਜਾਣਾ ਉਹਨੂੰ ਘਰੇ ਜਾ ਕੇ ਮਾਤਾ ਜੀ ਦੇ ਸਾਹਮਣੇ ਖਲਿਆ ਕੇ ਕਹਿਣਾ, ਮਾਤਾ ਜੀ ਆਹ ਮੇਰੇ ਫੌਜ ਦੀ ਟੁਕੜੀ ਜੇਤੂ ਤੇ ਆਹ ਮੇਰੇ ਫੌਜ ਦੀ ਟੁਕੜੀ ਹਾਰੀ ਹੋਈ। ਕਲੇ ਗਲੇਲੇ ਘੜੇ ਭੰਨਣ ਵਾਸਤੇ ਨਹੀਂ ਅਸੀਂ ਜੋੜ ਦਿੱਤਾ, ਲੇਕਿਨ ਉਹ ਗਲੇਲਿਆਂ ਦੇ ਨਾਲ ਮਹਾਰਾਜ ਮੁੱਠੀ ਮੁੱਠੀ ਤੇ ਜੰਗ ਕਰਦੇ ਰਹੇ ਆ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਘਰ ਦੇ ਵਿੱਚ ਰਿਵਾਲਵਰ ਹੋਵੇ, ਬੱਤੀ ਬੋਰ ਦਾ, ਪੰਤਾਲੀ ਬੋਰ ਦਾ, ਤੁਸੀਂ ਨਿੱਕੇ ਜਿਹੇ ਬੱਚੇ ਦੇ ਹੱਥ 'ਚ ਦੇ ਦਿੰਦੇ ਹੋ ਕਿ ਲੈ ਬੇਟਾ ਆ ਲੋਡ ਕੀਤਾ ਤਾਂ ਤੂੰ ਰਿਵਾਲਵਰ ਪਕੜਨਾ, ਕਦੇ ਵੀ ਨਹੀਂ ਦਿੰਦੇ। ਗੁਰੂ ਕਲਗੀਧਰ ਮਹਾਰਾਜ ਦੀ ਜ਼ਿੰਦਗੀ ਸ਼ੁਰੂ ਹੋਈ ਗਲੇਲ ਤੋਂ, ਤੇ ਪੰਜ ਸਾਲ ਦੀ ਉਮਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਤਲਵਾਰ ਦੇ ਮੂਠੇ ਤੱਕ ਪਹੁੰਚ ਗਏ। ਕਿਉਂ ਪਹੁੰਚ ਗਏ? ਦੂਜਾ ਕੁਐਸਚਨ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਗਟ ਪਟਨਾ ਸਾਹਿਬ ਦੀ ਧਰਤੀ ਤੇ ਪ੍ਰਗਟ ਕਿਉਂ ਹੋਏ? ਪਹਿਲੀ ਮੈਂ ਬੇਨਤੀ ਕਰ ਦਿੱਤੀ ਸੀ ਗੁਰੂ ਨਾਨਕ ਸਾਹਿਬ ਦੀ। ਆਹੋ ਦੂਜੀ ਸੁਣਿਆ ਜੀ। ਪੜ੍ਹੇ ਲਿਖੇ ਮੇਰੇ ਵੀਰ, ਮੇਰੀਆਂ ਭੈਣਾਂ, ਖੜੇ ਹੋ, ਬੈਠੇ ਹੋ, ਇਸ ਭਾਰਤ ਦੀ ਧਰਤੀ ਤੇ ਇੱਕ ਰਾਜਾ ਰਾਜ ਕਰਦਾ ਸੀ ਜਿਹਦਾ ਨਾਮ ਸੀ ਚੰਦਰਗੁਪਤ ਮੌਰੀਆ, ਔਰ ਉਹਨੇ ਉਹਦਾ ਰਾਜ ਭਾਗ ਆਰੰਭ ਹੋਇਆ ਤਿੰਨ ਸੌ ਬਾਈ ਬੀਸੀ ਨੂੰ। ਬੀਸੀ ਤੋਂ ਭਾਵ ਚਾਰ ਕ੍ਰਿਸਟ, ਹਜ਼ਰਤ ਈਸਾ ਦੇ ਜਨਮ ਤੋਂ ਪਹਿਲਾਂ ਦੀ ਤਵਾਰੀਖ, ਉਹਨੂੰ ਬੀਸੀ ਕਿਹਾ ਜਾਂਦਾ। ਉਹ ਮਰ ਗਿਆ ਤਿੰਨ ਸੌ ਬਾਈ ਬੀਸੀ ਨੂੰ, ਰਾਜ ਤਖਤ ਤੇ ਬੈਠਾ, ਤੇ ਦੋ ਸੌ ਸਤਾਨਵੇਂ ਨੂੰ ਉਹਦੀ ਮੌਤ ਹੋ ਗਈ। ਇਹ ਘਟਦੀ ਹੈ, ਵੱਧਦੀ ਨਹੀਂ ਹੈ। ਉਹ ਜਦੋਂ ਉਹਦੀ ਮੌਤ ਹੋਈ ਤੇ ਉਹਦਾ ਅੱਗੇ ਜਿਹੜਾ ਪੁੱਤਰ ਗੱਦੀ ਤੇ ਬੈਠਾ ਨਾ, ਸਮਰਾ, ਮਾਫ ਕਰਨਾ, ਇਸ ਦੇਸ਼ ਤੇ ਰਾਜ ਕਰਨ ਵਾਲਾ ਰਾਜਾ ਚੰਦਰਗੁਪਤ ਮੌਰੀਆ ਜਦੋਂ ਮਰਿਆ, ਉਹਦਾ ਮੁੰਡਾ ਗੱਦੀ ਤੇ ਬੈਠਾ ਬਿੰਦੂਸਾਰ। ਜਦੋਂ ਉਹਦੀ ਮੌਤ ਹੋਈ, ਫਿਰ ਉਹਦਾ ਮੁੰਡਾ ਗੱਦੀ ਤੇ ਬੈਠਾ ਜਿਹਦੀ ਇੱਕ ਫਿਲਮ ਬਣਾਈ ਬਾਲੀਵੁੱਡ ਵਾਲਿਆਂ ਨੇ, ਅਸ਼ੋਕਾ। ਉਹ ਫਿਲਮਾਂਕਣ ਕਰਨ ਲੱਗਿਆ ਸਹੀ ਨਹੀਂ ਬਣੀ ਉਹ ਫਿਲਮ, ਉਹਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਨੇ। ਸਮਰਾਟ ਅਸ਼ੋਕ ਨੇ ਇੱਕ ਜੰਗ ਲੜੀ, ਉਹਨੂੰ ਆਪਾਂ ਕਹਿੰਦੇ ਕਲਿੰਗਾ ਦੀ ਲੜਾਈ। ਅੱਜ ਵੀ ਤੁਸੀਂ ਗੂਗਲ ਤੇ ਕੱਢ ਕੇ ਪੜ੍ਹ ਸਕਦੇ ਹੋ।
ਉਹਨੂੰ ਕਹਿੰਦੇ ਕਲਿੰਗਾ ਦੀ ਲੜਾਈ। ਕਲਿੰਗਾ ਕਿਹੜੀ ਬਲਾ ਦਾ ਨਾ? ਜਿਵੇਂ ਅੱਜ ਕਲਕੱਤੇ ਤੋਂ ਕੋਲਕਾਤਾ ਬਣ ਗਿਆ, ਬੰਬੇ ਤੋਂ ਮੁੰਬਈ ਬਣ ਗਿਆ, ਮਦਰਾਸ ਤੋਂ ਚੇਨਈ ਬਣ ਗਿਆ, ਇਸੇ ਤਰ੍ਹਾਂ ਕਲਿੰਗਾ ਬਦਲ ਕੇ ਅੱਜ ਬਣ ਚੁੱਕਾ ਉੜੀਸਾ, ਜਿੱਥੇ ਉੜੀਆ ਬੋਲੀ ਬੋਲੀ ਜਾਂਦੀ। ਉਹ ਸਮਰਾਟ ਅਸ਼ੋਕ ਨੇ ਇੱਕ ਜੰਗ ਲੜੀ, ਇੱਕ ਦਿਨ ਵਿੱਚ ਇੱਕ ਲੱਖ ਬੰਦਾ ਕਲਿੰਗਾ ਦੇ ਮੈਦਾਨ 'ਚ ਮਾਰਿਆ ਗਿਆ, ਇੱਕ ਲੱਖ। ਅੱਧੀ ਰਾਤ ਨੂੰ ਇੱਕ ਭੈਣ, ਇੱਕ ਬੀਬੀ, ਇੱਕ ਔਰਤ ਲਾਸ਼ਾਂ ਵਿੱਚ ਤੁਰੀ ਫਿਰਨ ਡਈ। ਉਹਨੇ ਇੱਕ ਨਿੱਕੇ ਜਿਹੇ ਬੱਚੇ ਦਾ ਵੱਢਿਆ ਸਿਰ ਚੁੱਕਿਆ, ਥਾਲੀ 'ਚ ਰੱਖਿਆ, ਸਮਰਾਟ ਅਸ਼ੋਕ ਦੇ ਦਰਬਾਰ ਚਲ ਗਈ। ਸਿਪਾਹੀਆਂ ਨੇ ਆਖਿਆ ਇਹ ਕੀ? ਉਹ ਕਹਿੰਦੀ ਮੈਂ ਅਸ਼ੋਕ ਨੂੰ ਗਿਫਟ ਦੇਣ ਵਾਸਤੇ ਆਈ, ਤੋਹਫਾ, ਨਜ਼ਰਾਨਾ। ਉਹ ਜਦੋਂ ਦਰਬਾਰ ਵਿੱਚ ਗਈ ਤੇ ਸਮਰਾਟ ਅਸ਼ੋਕ ਨੇ ਆਖਿਆ, ਉਹ ਕਹਿੰਦੀ ਜੀ ਮੈਂ ਤੁਹਾਨੂੰ ਆ ਨਜ਼ਰਾਨਾ ਦੇਣਾ। ਕਹਿੰਦਾ ਇਹ ਕੀ? ਕਹਿੰਦੇ ਕੱਪੜਾ ਚੁੱਕ ਕੇ ਤੁਸੀਂ ਵੇਖ ਲਓ। ਜਦੋਂ ਕੱਪੜਾ ਚੁੱਕ ਕੇ ਵੇਖਿਆ ਤੇ ਕੁਝ ਮਹੀਨਿਆਂ ਦੇ ਬੱਚੇ ਦਾ ਸਿਰ ਵੱਢਿਆ ਪਿਆ। ਸਮਰਾਟ ਅਸ਼ੋਕ ਨੇ ਆਖਿਆ ਉਹ ਬੀਬੀ ਕਹਿੰਦੀ ਇਹੋ ਤੇ ਤੈਨੂੰ ਮੈਂ ਪੁੱਛਣਾ ਹੀ ਵੀ ਇਹ ਕੀ, ਜਿਹੜੇ ਤੇਰੇ ਨਾਲ ਡਾਂਗਾਂ ਧੂ ਕੇ ਲੜੇ, ਕਿਰਪਾਨਾਂ ਲੈ ਕੇ ਲੜੇ, ਜਿਨ੍ਹਾਂ ਨੇ ਤੇਰੇ ਫੌਜ ਮਾਰੀ, ਤੂੰ ਉਹਨਾਂ ਦੀ ਮਾਰੀ, ਉਹਨਾਂ ਦਾ ਕਸੂਰ ਹੋਵੇਗਾ, ਲੇਕਿਨ ਆਹ ਨਿੱਕੇ ਜਿਹੇ ਬੱਚੇ ਦਾ ਕੀ ਕਸੂਰ ਸੀਗਾ ਕਿ ਇਹ ਮਾਂ ਦੀ ਦੁਨੀਆ ਉਜਾੜ ਕੇ ਰੱਖ ਦਿੱਤੀ ਤੇਰੇ ਸਿਪਾਹੀਆਂ ਨੇ ਤੇ ਤੂੰ। ਉਹਦੇ ਦਿਲ ਨੂੰ ਐਡੀ ਸੱਟ ਵੱਜੀ, ਆਪਣੇ ਤਖਤ ਤੋਂ ਉੱਠਿਆ, ਆਪਣਾ ਪਕੜ ਕੇ ਸ਼ਸਤਰ ਵਗਾ ਕੇ ਧਰਤੀ ਤੇ ਮਾਰ ਕੇ ਆਖਿਆ, ਕਹਿੰਦਾ ਅੱਜ ਤੋਂ ਬਾਅਦ ਜ਼ਿੰਦਗੀ 'ਚ ਲੜਨਾ ਨਹੀਂ। ਉਹ ਭਿਕਸ਼ੂ ਬਣ ਗਿਆ, ਬੁੱਧ ਧਰਮ ਦਾ ਪ੍ਰਚਾਰ ਕਰਨ ਲੱਗ ਪਿਆ। ਗਾੜੀ ਉਹਦਾ ਮੁੰਡਾ ਤਖਤ ਤੇ ਬੈਠਾ ਜਿਹਦਾ ਨਾਮ ਹੈ ਰਾਜਕੁਮਾਰ ਮਹਿੰਦਰ। ਪਟਨਾ ਸਾਹਿਬ ਤੁਸੀਂ ਗਏ ਹੋਵੋਗੇ, ਐਤਕੀ ਜਾਇਓ, ਉੱਥੇ ਜਮਨਾ ਦੇ ਕੰਢੇ ਤੇ ਇੱਕ ਘਾਟ ਹੈ, ਉਹਦਾ ਨਾਮ ਹੈ ਮਹਿੰਦਰੂ ਘਾਟ। ਐਤਕੀ ਜਾਏ ਤੁਸੀਂ ਕਿਤੇ ਗਏ ਤੇ ਉਹਦੀ ਤਹਿਕੀਕਾਤ ਕਰ ਲਿਓ। ਉਹ ਰਾਜਕੁਮਾਰ ਮਹਿੰਦਰ ਨੇ ਆਖਿਆ, ਕਹਿੰਦਾ ਬਾਪੂ ਕਹਿੰਦਾ ਲੜਨਾ ਨਹੀਂ, ਤੇ ਜੇ ਲੜਨਾ ਨਹੀਂ ਤੇ ਫੌਜਾਂ ਕਾਹਦੇ ਲਈ ਰੱਖਣੀਆਂ, ਤੇ ਜੇ ਫੌਜਾਂ ਨਹੀਂ ਰੱਖਣੀਆਂ ਤੇ ਹਥਿਆਰ ਕਿਉਂ ਰੱਖਣੇ ਆ? ਉਹਨੇ ਐਲਾਨ ਕਰ ਦਿੱਤਾ, ਮੇਰੀ ਸਾਰੀ ਫੌਜ ਆਪਣੇ ਹਥਿਆਰ ਜਮ੍ਹਾਂ ਕਰਾ ਦਿਓ। ਜਮ੍ਹਾਂ ਕਰਵਾਏ ਗਏ, ਪੰਡਾਂ ਬੱਧੀਆਂ ਗਈਆਂ, ਗੱਡਿਆਂ ਤੇ ਲੱਦੀਆਂ ਗਈਆਂ। ਜਿੱਥੇ ਪਟਨਾ ਸਾਹਿਬ ਮਹਿੰਦਰੂ ਘਾਟ ਹੈ, ਉੱਥੇ ਖਲੋ ਕੇ ਰਾਜਕੁਮਾਰ ਮਹਿੰਦਰ ਨੇ ਸਾਰੇ ਦੇ ਸਾਰੇ ਹਥਿਆਰ ਪਾਣੀ ਵਿੱਚ ਸੁੱਟ ਦਿੱਤੇ ਸੀ। ਉਸੇ ਘਾਟ ਤੇ ਖਲੋ ਕੇ ਗੁਰੂ ਗੋਬਿੰਦ ਰਾਏ ਮਹਾਰਾਜ ਪੰਜ ਸਾਲ ਦੀ ਉਮਰ ਵਿੱਚ ਆਪਣੇ ਹੱਥ ਵਿੱਚ ਸ੍ਰੀ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਕੜ ਲਈ ਸੀ। ਉੱਥੇ ਵਿਦਵਾਨ ਕਹਿੰਦਾ ਸਮਰਾਟ ਅਸ਼ੋਕ ਜੋ ਸ਼ਸਤਰਾਂ ਵਾਲਾ, ਮੈਂ ਸਮਝਿਆ ਪੱਤ ਦਾ ਰਖਵਾਲਾ, ਜਮਨਾ ਨਦੀ ਕਹਿੰਦੀ ਹੈ, ਪਰ ਉਸ ਨੇ ਮੇਰੀ ਪੱਤ ਬਚਾਈ, ਤਦ ਤੋਂ ਸੀ ਮੇਰੀ ਸੱਖਣੀ ਕਲਾਈ, ਮੇਰੀ ਝੋਲੀ ਸ਼ਸਤਰ ਸੁੱਟੇ, ਫਿਰ ਬਾਲ ਗੁਰੂ ਨੇ ਆ ਕੇ ਚੁੱਕੇ। ਇੱਕ ਦਿਨ ਸਤਿਗੁਰ ਮੈਂ ਕੋਲੇ ਆਏ, ਆ ਵੀ ਹੁਣ ਸੁਣੀ ਚੱਲਿਓ, ਜਿਹੜਾ ਆਪਾਂ ਕਹਿੰਦੇ ਨਾ ਆਖੇ ਮਹਾਰਾਜ ਨੇ ਦੋ ਕੰਗਣ ਪਾਏ ਸੀ, ਇੱਕ ਮਾਰਿਆ ਵਗਾ ਕੇ ਪਾਣੀ 'ਚ, ਮੁੜ ਕੇ ਇੱਕ ਬੰਦਾ ਭੱਜਾ ਗਿਆ, ਨੀ ਮਾਂ ਤੇਰੇ ਪੁੱਤ ਦੇ ਕੰਗਣ ਬੜੇ ਮਹਿੰਗੇ ਸੀ, ਉਹਨੇ ਸੁੱਟ ਦਿੱਤਾ ਪਾਣੀ 'ਚ। ਮੁੜ ਕੇ ਹੀ ਪਤਾ, ਮਾਫੀ ਦਿਓ ਭੈਣੋ, ਤੁਸੀਂ ਕਿਤੇ ਸਬਜ਼ੀ ਭਾਜੀ ਬਣਾਓ ਤੇ ਦੋ ਚਮਚੇ ਨਮਕ ਦੇ ਵੱਧ ਪਾ ਦਿਓ ਤੇ ਜ਼ਹਿਰ ਬਣ ਜਾਂਦਾ ਨਾ। ਅਸਲ ਵਿੱਚ ਅਸੀਂ ਇਤਿਹਾਸ 'ਚ ਪਾਉਣ ਲੱਗ ਪਏ ਮਸਾਲਾ ਬਹੁਤਾ ਜ਼ਿਆਦਾ।
ਤੇ ਮੈਂ ਦੁਹਾਈ ਦੇ ਕੇ ਕਹਿੰਦਾ, ਤੁਸੀਂ ਵੀ ਧੰਨ ਜੇ ਜਿਹੜੇ ਪਚਾਈ ਜਾਂਦੇ ਜੇ ਭਾਈ ਇੰਨਾ ਮਸਾਲਾ, ਨਹੀਂ ਤੇ ਦਿਲ ਮਾਤਾ ਖਰਾਬ ਹੋ ਜਾਂਦਾ। ਅਸੀਂ ਕਹਿੰਦੇ ਕੰਗਣ ਸੁੱਟਿਆ, ਮੈਂ ਸਹਿਮਤ ਹਾਂ ਸੁੱਟਿਆ, ਇਹ ਨਹੀਂ ਮੈਂ ਕਹਿੰਦਾ ਸੁੱਟਿਆ ਨਹੀਂ, ਪਰ ਜਿਹੜੀ ਅਗਲੀ ਗੱਲ ਉਹ ਨਹੀਂ ਪਚੇਗੀ। ਅਖੇ ਇੱਕ ਬੰਦੇ ਨੇ ਜਾ ਕੇ ਆਖਿਆ, ਮਾਤਾ ਤੇਰੇ ਪੁੱਤ ਨੇ ਕੰਗਣ ਸੁੱਟ। ਮਾਤਾ ਜੀ ਭੱਜਿਆ ਏ, ਵੇ ਲਾਲ ਕੰਗਣ ਕਿੱਥੇ ਸੁੱਟਿਆ ਈ? ਜੇ ਤੇ ਮਾਤਾ ਨੇ ਇਸ ਤਰ੍ਹਾਂ ਕੀਤਾ ਤੇ ਫਿਰ ਮਾਤਾ ਗੁਜਰੀ ਸਾਡੇ ਵਰਗੀ ਸਧਾਰਨ ਔਰਤ ਆ, ਉਹ ਰੱਬ ਦੀ ਮਾਤਾ ਨਹੀਂ ਤੇ ਰੱਬ ਦੀ ਘਰ ਵਾਲੀ ਨਹੀਂ ਤੇ ਰੱਬ ਪੋਤਰਿਆਂ ਦੀ ਦਾਦੀ ਨਹੀਂ। ਇਹ ਤੇ ਸਾਡੀ ਆ ਕੇ ਨਾ ਕਿਤੇ ਸੌ ਰੁਪਈਆ ਗਵਾਚ ਜਾਵੇ ਨਿਆਣੇ ਕੋਲ, ਆ ਮਾਰ ਮਾਰ ਕੇ ਚਪੇੜਾਂ ਤੇ ਜਦੋਂ ਤੱਕ ਡਾਕਟਰ ਕੋਲ ਪੰਦਰਾਂ ਸੋਲਾਂ ਲਾ ਲਈਏ ਸਾਨੂੰ ਠੰਡ ਨਹੀਂ ਪੈਂਦੀ। ਇਹ ਸਾਡਾ ਬੱਚਾ ਕਿਤੇ ਦਸ ਰੁਪਈਆ ਗਵਾ ਦੇ, ਅਸੀਂ ਜਾਨ ਕੱਢਣ ਤੱਕ ਜਾਂਦੇ ਆ। ਮਾਤਾ ਨੇ ਇਹੋ ਜਿਹਾ ਨਹੀਂ ਕੁਝ ਵੀ ਕੀਤਾ। ਫਿਰ ਕਹਿਣਗੇ ਜਦੋਂ ਮਾਤਾ ਜੀ ਨੇ ਆਖਿਆ ਨਾ ਦੂਜਾ ਕੰਗਣ ਕਿੱਥੇ ਸੁੱਟਿਆ, ਮਹਾਰਾਜ ਨੇ ਆਖਿਆ ਦੂਜਾ ਕੰਗਣ ਵਿਖਾ ਕੇ ਮਰ ਗਿਆ ਤੇ ਉੱਥੇ ਸੁੱਟਿਆ। ਉੱਥੇ ਮਾਤਾ ਜੀ ਨੇ ਕੀ ਕਿਹਾ? ਮਾਤਾ ਜੀ ਨੇ ਨਹੀਂ ਕਿਹਾ, ਇਹ ਅਸੀਂ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੋਨੇ ਨਾਲ ਮੋਹ ਨਹੀਂ ਕੀਤਾ। ਕਿੱਥੇ ਨਹੀਂ ਕੀਤਾ ਭਾਈ? ਸਵਾ ਦੋ ਲੱਖ ਰੁਪਏ ਦੀ ਕਲਗੀ ਸੋਨੇ 'ਚ ਹੀ ਮੜੀ ਸੀ, ਉਹਦੇ ਤੇ ਹੀਰੇ ਦੀਆਂ ਮਣੀਆਂ ਚਮਕਦੀਆਂ ਸਨ ਤੇ ਸਵਾ ਤੋਲਾ ਸੋਨਾ ਗੁਰੂ ਕਲਗੀਧਰ ਦੇ ਤੀਰ ਨੂੰ ਲੱਗਦਾ ਸੀਗਾ। ਸਵਾ ਤੋਲਾ ਸੋਨਾ ਤੇ ਸੋਨੇ ਦਾ ਤਿਆਗ ਕਿੱਥੇ ਕੀਤਾ? ਸਵਾ ਤੋਲਾ ਸੋਨਾ ਗੁਰੂ ਕਲਗੀਧਰ ਆਪਣੇ ਤੀਰ ਨਾਲ ਲਾਉਂਦਾ। ਕਿਉਂ? ਕਿ ਜਿਹੜਾ ਮੇਰੇ ਤੀਰ ਨਾਲ ਮਰੇ, ਜੇ ਪਰਿਵਾਰ ਦਾ ਪਰਿਵਾਰ ਗਰੀਬ ਹੋਵੇ ਤੇ ਮੇਰੇ ਤੀਰ ਨਾਲ ਮਰਨ ਵਾਲੇ ਦਾ ਕਫਨ ਦਫਨ ਹੋ ਜਾਵੇ, ਉਹ ਸੋਨਾ ਵੇਚ ਕੇ ਆਪਣਾ ਗੁਜ਼ਾਰਾ ਕਰ ਸਕਦੇ। ਸਵਾ ਤੋਲਾ ਸੋਨਾ ਮਹਾਰਾਜ ਲਾਉਂਦਾ ਰਿਹਾ। ਦੁਨੀਆ ਦੇ ਬਾਦਸ਼ਾਹ ਦੀ ਓਡੀ ਮਹਿੰਗੀ ਪੁਸ਼ਾਕ ਨਹੀਂ ਜਿੱਡੀ ਮਹਿੰਗੀ ਪੁਸ਼ਾਕ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਪਾਉਂਦੇ ਰਹੇ ਨੇ ਭਾਈ। ਉਹ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜ਼ਿੰਦਗੀ ਚ ਐਵੇਂ ਨਹੀਂ ਕਦੇ ਕੋਈ ਕੰਮ ਕੀਤਾ ਜਿਹੜਾ ਗੁਰਮਤਿ ਦੇ ਅਨੁਕੂਲ ਨਾ ਹੋਵੇ। ਭਗਤ ਜਦੋਂ ਇੱਕ ਬ੍ਰਾਹਮਣ ਗਿਆ ਭਗਤ ਰਵਿਦਾਸ ਦੇ ਕੋਲ ਤੇ ਉਹਨਾਂ ਨੇ ਕੀ ਆਖਿਆ, ਆਹ ਮੇਰੀ ਦਮੜੀ ਤੇ ਗੰਗਾ ਨੂੰ ਦੇ ਦਿਓ, ਤੇ ਜੇ ਹੱਥ ਕੱਢ ਕੇ ਗੰਗਾ ਮੰਗੇ ਤੇ ਫਿਰ ਉਹਦੀ ਹਥੇਲੀ ਤੇ ਰੱਖੇ ਹੋਏ ਤੇ ਰਹਿਣ ਦਿਓ। ਇਹੋ ਕਿਹਾ ਸੀ ਨਾ। ਤੇ ਗਾੜੀਓਂ ਗੰਗਾ ਨੇ ਕੀ ਦਿੱਤਾ ਜੀ? ਕੰਗਣ। ਤੇ ਗੁਰੂ ਕਲਗੀਧਰ ਨੇ ਪਾਣੀ 'ਚ ਕੀ ਸੁੱਟਿਆ? ਕੰਗਣ। ਕਿਤੇ ਨਾ ਕਿਤੇ ਕਲੀ ਤੇ ਉੱਠਦੀ ਹੈ ਨਾ। ਕਹਿੰਦੇ ਜਦੋਂ ਉਹ ਗੰਗਾ ਨੇ ਕਹਿੰਦੇ ਜਦੋਂ ਕੰਗਣ ਦਿੱਤਾ ਨਾ, ਤੇ ਪੰਡਤ ਨੇ ਪੁੱਛਿਆ, ਕਹਿਣ ਲੱਗੇ ਗੰਗਾ ਮਾਈ ਸੁਹਾਗਣ ਆਪਣੇ ਸੁਹਾਗ ਦੀ ਨਿਸ਼ਾਨੀ ਨਹੀਂ ਦਿੰਦੀ ਤੇ ਤੁਸੀਂ ਕੰਗਣ ਲਾਹ ਕੇ ਦੇ ਰਹੇ ਹੋ। ਉਹਨਾਂ ਆਖਿਆ ਮੈਂ ਕੰਗਣ ਕੀ ਕਰਨੇ ਆ, ਜਦੋਂ ਕੰਗਣਾਂ ਦੀ ਇੱਜ਼ਤ ਬਚਾਉਣ ਵਾਲਾ ਹੀ ਕੋਈ ਨਹੀਂ ਹੈਗਾ। ਦੇਸ਼ ਦੇ ਰਾਜੇ ਇੱਜ਼ਤਾਂ ਬਚਾਉਂਦੇ ਹੁੰਦੇ, ਜਦੋਂ ਦੇਸ਼ ਦੇ ਰਾਜਿਆਂ ਨੇ ਹਥਿਆਰ ਸੁੱਟ ਦਿੱਤੇ ਤੇ ਮੇਰੀ ਇੱਜ਼ਤ ਕਿਹਨੇ ਬਚਾਉਣੀ ਆ? ਉੱਥੇ ਵਿਦਵਾਨ ਕਹਿੰਦਾ ਸਮਰਾਟ ਅਸ਼ੋਕ ਜੋ ਸ਼ਸਤਰਾਂ ਵਾਲਾ, ਮੈਂ ਸਮਝਿਆ ਪੱਤ ਦਾ ਰਖਵਾਲਾ, ਪਰ ਉਸ ਨੇ ਮੇਰੀ ਪੱਤ ਬਚਾਈ, ਤਨ ਤੋਂ ਮਿੱਠੀ ਮੇਰੀ ਸੱਖਣੀ ਕਲਾਈ, ਮੇਰੀ ਝੋਲੀ ਸੁੱਟੇ, ਫਿਰ ਬਾਲ ਗੁਰੂ ਨੇ ਆ ਕੇ ਚੁੱਕੇ। ਇੱਕ ਦਿਨ ਸਤਿਗੁਰ ਮੈਂ ਕੋਲੇ ਆਏ, ਪਾਵਨ ਚਰਨ ਆਪਣੇ ਪਾਏ, ਮੈਂ ਚਰਨਾਂ ਵਿੱਚ ਜਾ ਕੇ ਬਹਿ ਗਈ, ਸਾਰੀ ਗੋਫਾ ਅੱਖਾਂ ਦੀ ਲਹਿ ਗਈ। ਇਹ ਤੱਕ ਕੇ ਤੂੰ ਝੱਟ ਮੁਸਕਰਾਇਆ, ਇੱਕ ਕੰਗਣ ਦਾ ਮੇਰੇ ਹੱਥ ਪਾਇਆ, ਜਿਹੜਾ ਕਿਹਨੇ ਪਾ ਕੇ ਮਾਰਿਆ। ਮੈਂ ਕਿਹਾ ਜੀ ਇੱਕ ਹੈ ਥੋੜਾ, ਦੂਜਾ ਵੀ ਬਖਸ਼ੋ ਹੋਵੇ ਜੋੜਾ। ਕੁਝ ਕਹਿ ਕੇ ਗੁਰੂ ਰਾਹ ਦੇ ਪੈ ਗਏ। ਜਾਂਦੇ ਜਾਂਦੇ ਇੱਕ ਗੱਲ ਕਹਿ ਗਏ ਕਿ ਫਿਕਰ ਕਰੀਨਾ, ਹੁਣੇ ਮੈਂ ਆਉਣਾ। ਮਾਤਾ ਜੀ ਨੂੰ ਨਾਲ ਲਿਆਇਆ, ਫਿਰ ਮਾਤਾ ਜੀ ਨੂੰ ਨਾਲ ਲਿਆਇਆ, ਮਾਤਾ ਸਾਹਮਣੇ ਦੂਜਾ ਪਾਇਆ। ਮੈਂ ਸਦੀਆਂ ਤੋਂ ਸੀਤਾ ਰੰਗ, ਸਤਿਗੁਰ ਨੇ ਕਰਵਾਈ ਸੁਹਾਗ। ਮੈਂ ਆਖਿਆ ਜੀ ਕੰਗਣ ਤੇ ਪਾ ਦੇ ਤੇ ਕੰਗਣਾਂ ਦੀ ਰਾਖੀ ਕੌਣ ਕਰੇਗਾ? ਗੁਰੂ ਕਲਗੀਧਰ ਨੇ ਆਖਿਆ ਮੈਂ। ਮੈਂ ਕਿਹਾ ਰੱਬ ਪਰਮੇਸ਼ਰ। ਸਤਿਗੁਰੂ ਕਹਿੰਦੇ ਮੈਂ ਕਰਾਂਗਾ ਤੇਰੇ ਕੰਗਣਾਂ ਦੀ ਰਾਖੀ, ਮੈਂ ਹੈ। ਚੜ ਕੇ ਪੁਰਖ ਗੁਰਦਾਸਾ ਵੇਖਣ ਆਇਆ ਜਦ ਦਰਬਾਰ ਸਾਹਿਬ ਮਹਾਰਾਜ ਨੇ ਕੰਗਣ ਐਵੇਂ ਨਹੀਂ ਸੁੱਟੇ, ਉਹਦੇ ਪਿੱਛੇ ਚੌਧਰੀਆਂ ਸੀ, ਉਹਦੇ ਪਿੱਛੇ ਉਹ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ। ਅਗਲੇ ਥਾਵਾਂ ਤੇ ਇਦਾਂ ਦੇ ਕੁਝ ਕੁ ਪੱਤੇ ਤੁਹਾਡੀ ਖਿਦਮਤ ਵਿੱਚ ਰੱਖਾਂਗਾ ਜਿਹੜੇ ਬਿਲਕੁਲ ਗੁਰਬਾਣੀ ਦੀ ਕਸਵੱਟੀ ਤੇ ਗੁਰਮਤਿ ਅਨੁਕੂਲ ਹੋਣ। ਐਵੇਂ ਹਵਾ 'ਚ ਤੇਲ ਨਹੀਂ ਛੱਡ ਕੇ ਜਾਵਾਂਗਾ ਸ਼ਾਮਾਂ ਤੱਕ। ਜਿਹੜੀ ਚੀਜ਼ ਦੇ ਤੁਹਾਨੂੰ ਹੋਵੇ ਕਿ ਲੈ ਲਓ, ਤੁਹਾਡੇ ਕੋਲੋਂ ਕਹਿ ਗਿਆ, ਮੇਰਾ WhatsApp number ਲੈ ਲਿਓ, ਤੁਹਾਨੂੰ WhatsApp ਤੇ ਮੈਂ ਉਹ ਜੋ ਜਿੰਨਾ ਕੁ ਮੈਨੂੰ ਸਤਿਗੁਰੂ ਨੇ ਬਖਸ਼ਿਆ ਉਹ ਮੈਂ ਤੁਹਾਨੂੰ ਉਹਦੀਆਂ ਪਿਕਚਰਾਂ ਖਿੱਚ ਕੇ ਭੇਜ ਦਵਾਂਗਾ। ਇੱਕ ਵਾਰੀ ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ। ਸੋ ਬੇਨਤੀ ਕਰਨਾ ਤੁਹਾਡੀ ਖਿਦਮਤ ਵਿੱਚ, ਸਤਿਗੁਰੂ ਗੁਰੂ ਗੋਬਿੰਦ ਰਾਏ ਮਹਾਰਾਜ ਖੇਡਦੇ ਫਿਰਦੇ। ਕਿਸੇ ਨੇ ਸਾਡੇ ਪੁਰਾਤਨ ਗ੍ਰੰਥ ਵਿੱਚ ਇੱਕ ਸ਼ਬਦ ਲਿਖਿਆ, ਮਹਾਰਾਜ ਨੇ ਮੌਜੂ ਗਾਇਆ। ਮੌਜੂ ਪਤਾ ਕਿਹਨੂੰ ਕਹਿੰਦੇ ਆ? ਬਜ਼ੁਰਗਾਂ ਨੂੰ ਪਤਾ, ਗਾਂਹ ਜਨਰੇਸ਼ਨ ਨੂੰ ਨਹੀਂ ਪਤਾ ਮੌਜੂ ਕਿਹਨੂੰ ਕਹਿੰਦੇ। ਮੌਜੂ ਦਾ ਮਤਲਬ ਹੁੰਦਾ ਬੰਦਗੀਆਂ ਕਰਾ ਕੇ ਤੇ ਮੇਰੀ ਬੇਇੱਜ਼ਤੀ ਕਰ ਦਿੰਦੇ। ਆਖੇ ਰਾਤ ਦੀ ਸਵਾਰੀ ਆਉਂਦੀ ਆ ਤੇ ਗੋਬਿੰਦ।